ਦੋਸਤੋ, ਇਸ ਵੀਰ ਦੀ ਆਵਾਜ਼ ਸੁਣ ਕੇ ਤੁਹਾਡੇ ਕੰਨਾਂ ਦੇ ਵਿੱਚ ਮਿਸ਼ਰੀ ਘੁਲ ਜਾਊਗੀ। ਆਵਾਜ਼ ਦੇ ਵਿੱਚ ਟੈਲੈਂਟ ਇੰਨਾ ਕਿ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਸੱਚੀ ਸੁਰ ਅਤੇ ਤਾਲ ਦਾ ਪੂਰਾ ਗਿਆਨ ਹੈ ਇਸ ਵੀਰ ਨੂੰ। ਤੁਸੀਂ ਸਪੋਰਟ ਕਰੋ ਤਾਂ ਆਉਣ ਵਾਲੇ ਸਮੇਂ ਦਾ ਇਹ ਸਟਾਰ ਬਣ ਸਕਦਾ ਹੈ। ਆਪਾਂ ਹੋਰ ਲੱਲੂ ਪੰਜੂ ਨੂੰ ਵਾਧੂ ਸ਼ੇਅਰ ਕਰਦੇ ਹਾਂ। ਚਲੋ ਤੁਸੀਂ ਨਹੀਂ ਕਰਦੇ ਹੋਵੋਗੇ, ਲੋਕ ਕਰਦੇ ਆ, ਪਰ ਆਪਾਂ ਇਹੋ ਜਿਹੇ ਟੈਲੈਂਟ ਵਾਲੇ ਵੀਰਾਂ ਨੂੰ ਸ਼ੇਅਰ ਕਰਿਆ ਕਰੀਏ ਤਾਂ ਕਿ ਤੁਹਾਡੇ ਕੀਤੇ ਇੱਕ ਸ਼ੇਅਰ ਦੇ ਨਾਲ ਕਿਸੇ ਦੀ ਜ਼ਿੰਦਗੀ ਬਦਲ ਜਾਵੇ, ਤਾਂ ਸੋਚੋ ਇਸ ਤੋਂ ਵੱਡਾ ਪੁੰਨ ਹੋਰ ਕਿਹੜਾ ਹੋ ਸਕਦਾ ਹੈ। ਇਸ ਵੀਰ ਦੀ ਆਵਾਜ਼ ਜੇਕਰ ਤੁਹਾਨੂੰ ਚੰਗੀ ਲੱਗੇ ਤਾਂ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ। ਜੇ ਨਾ ਲੱਗੇ ਤਾਂ ਬੇਸ਼ੱਕ ਨਾ ਕਰਿਓ, ਪਰ ਮੈਂ ਦਾਅਵੇ ਨਾਲ ਕਹਿਣਾ ਤੁਸੀਂ ਕਰੋਗੇ ਜ਼ਰੂਰ। ਦੇਖੋ ਤੁਸੀਂ ਇਹ ਪੂਰੀ ਵੀਡੀਓ।
ਇਹਨਾਂ ਨੇ ਹੁਣ ਮੈਨੂੰ ਸਟਾਰ ਬਣਾਉਣਾ ਤੇ ਤੁਸੀਂ ਢੇਰ ਸਾਰੀਆਂ ਦੁਆਵਾਂ ਤੇ ਪਿਆਰ ਦਿਓ, ਇਦਾਂ ਹੀ ਮੈਨੂੰ ਮਿਲਦੇ ਰਹੋ। ਮੈਂ ਹੁਣ ਤੁਹਾਨੂੰ ਗਾਣਾ ਬੜਾ ਸੋਹਣਾ ਸੁਣਾਉਣ ਲੱਗਾ, ਮੇਰਾ ਪੀਰ ਜਾਣੇ ਪੀੜ, ਥੋੜਾ ਜਿਹਾ ਗੌਰ ਨਾਲ ਸੁਣਿਓ, ਮਜ਼ਾ ਆਊਗਾ ਜੀ। ਨੈਣਾਂ ਤੇ ਨੈਣਾਂ ਤੇ ਹਰਫ ਪੜ੍ਹਾਵਾਂ ਕਿਵੇਂ, ਦਿਲ ਤੇ ਦਿਲ ਤੇ ਲਿਖਿਆ ਵਗਾਵਾਂ ਕਿਵੇਂ। ਓ ਨੈਣਾਂ ਤੇ ਨੈਣਾਂ ਤੇ ਹਰਫ ਪੜ੍ਹਾਵਾਂ ਕਿਵੇਂ, ਵੇ ਦਿਲ ਤੇ ਦਿਲ ਤੇ ਲਿਖਿਆ ਵਗਾਵਾਂ ਕਿਵੇਂ। ਇਹਨਾਂ ਸੋਚਾਂ ਵਿੱਚ ਰਹਿਣਾ ਦਿਲ ਨੂੰ ਅਕਸਰ ਕਹਿਣਾ ਗਾ, ਜਿਹੜੀ ਇਸ਼ਕ 'ਚ ਜਲਦੀ ਹੈ ਉਹਦੇ ਰੰਗ ਵਿੱਚ ਰੰਗਦੀ ਹੈ। ਉਹ ਨਬਜ਼ ਪਛਾਣੇ ਨਾ, ਮੇਰਾ ਪੀਰ ਜਾਣੇ ਮੇਰੀ ਪੀੜ, ਓ ਜਾਣੇ ਨਾ, ਓ ਜਾਣੇ ਨਾ। ਮੇਰਾ ਪੀਰ ਜਾਣੇ ਮੇਰੀ ਪੀੜ, ਓ ਜਾਣੇ ਨਾ। ਮੇਰਾ ਪੀਰ ਜਾਣੇ ਮੇਰੀ ਪੀੜ, ਓ ਜਾਣੇ ਨਾ।